ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੀ ਜੋ ਵਿਚਾਰ ਹੈ ਉਹ ਹੈ ਕਿ ਆਪਣੇ ਮਾਂ ਪਿਓ ਆਪਣੇ ਮਾਂ ਪਿਓ ਨੂੰ ਚੱਕ ਕੇ ਘਰੋਂ ਬਾਹਰ ਮਾਰੋ। ਸਾਨੂੰ ਹੁਣ ਲੋੜ ਨਹੀਂ ਹੈ ਇਹਨਾਂ ਦੀ। ਕੀ ਲੋੜ ਹੈ ਇਹਨਾਂ ਦੀ? ਹੁਣ ਉਹ ਬੁੱਢੇ ਹੋ ਗਏ, ਸਾਨੂੰ ਸਾਂਭਣੇ ਪੈਣੇ ਆ। ਅਸੀਂ ਤਾਂ ਹੁਣ ਆਪਣਾ ਕਮਾਉਂਦੇ ਆ, ਸਾਨੂੰ ਉਹਨਾਂ ਦੀ ਲੋੜ ਨਹੀਂ ਹੈ। ਇੱਦਾਂ ਹੀ ਆ ਨਾ? ਹੁਣ ਸਾਨੂੰ ਲੋੜ ਹੈ ਉਹਨਾਂ ਦੀ? ਨਹੀਂ ਹੈ। ਅਸੀਂ ਆਪਣਾ ਕਮਾਉਂਦੇ ਆ, ਉਹਨਾਂ ਨੂੰ ਆਪਾਂ ਹੁਣ ਚੱਕ ਕੇ ਘਰੋਂ ਬਾਹਰ ਮਾਰਨਾ। ਇਹਨਾਂ ਕਰਕੇ ਹੀ ਸਾਡੇ ਘਰਾਂ ਦੇ ਵਿੱਚ ਕਲੇਸ਼ ਰਹਿੰਦਾ। ਮਾਂ ਪਿਓ ਦਾ ਕਰਕੇ ਸਾਡੇ ਘਰਾਂ ਦੇ ਵਿੱਚ ਕਲੇਸ਼ ਰਹਿੰਦਾ। ਜੇ ਇਹਨਾਂ ਕਰਕੇ ਕਲੇਸ਼ ਰਹਿੰਦਾ ਆ ਤਾਂ ਕਿਉਂ ਨਾ ਆਪਾਂ ਇਹਨਾਂ ਨੂੰ ਚੱਕ ਕੇ ਘਰੋਂ ਬਾਹਰ ਮਾਰੀਏ। ਹੁਣ ਇਹਨਾਂ ਦਾ ਇਸ ਘਰ ਦੇ ਵਿੱਚ ਹੈ ਹੀ ਕੀ? ਨਿੱਕੀ ਨਿੱਕੀ ਗੱਲ ਤੇ ਇਹਨਾਂ ਦੇ ਨਾਲ ਸਾਡਾ ਕਲੇਸ਼ ਹੁੰਦਾ ਆ। ਅੱਜ ਕੱਲ੍ਹ ਆਹੀ ਚੱਲਦਾ ਨਾ। ਜਿੰਨਾ ਆਪਾਂ ਇਹਨਾਂ ਨੂੰ ਲੁੱਟਣਾ ਸੀ ਸੋ ਲੁੱਟ ਲਿਆ, ਹੁਣ ਉਹ ਖਾਲੀ ਹੋ ਗਏ ਆ ਤੇ ਬੁੱਢੇ ਵੀ ਹੋ ਗਏ ਆ। ਪਹਿਲਾਂ ਸਾਡੇ ਲਈ ਕਰਦੇ ਰਹੇ ਆ, ਸਾਨੂੰ ਰੋਟੀ ਪਾਣੀ ਦਿੰਦੇ ਰਹੇ ਆ, ਜੋ ਅਸੀਂ ਮੰਗਦੇ ਸੀ ਉਹ ਵੀ ਦਿੰਦੇ ਰਹੇ ਆ, ਪਰ ਹੁਣ ਉਹ ਬੁੱਢੇ ਹੋ ਚੁੱਕੇ ਆ, ਸਾਡੇ ਵਿਆਹ ਹੋ ਗਏ ਆ। ਅਸੀਂ ਹੁਣ ਆਪਣੇ ਘਰ ਵਾਲੀ ਦੀ ਸੁਣੀਏ ਜਾਂ ਮਾਂ ਪਿਓ ਦੀ ਸੁਣੀਏ? ਓਬਵੀਅਸਲੀ ਆਪਾਂ ਰੋਟੀ ਖਾਣੀ ਆਪਣੀ ਘਰ ਵਾਲੀ ਤੋਂ, ਤੇ ਸਾਨੂੰ ਆਪਣੇ ਘਰ ਵਾਲੀ ਦੀਆਂ ਗੱਲਾਂ ਸੁਣਨੀਆਂ ਪੈਣੀਆਂ। ਦੇਖੋ ਵਾਹਿਗੁਰੂ, ਅੱਜ ਦੀ ਜਿਹੜੀ ਵਿਚਾਰ ਸੀ ਨਾ, ਉਹ ਇਹ ਹੀ ਆ ਕਿ ਜੋ ਸੰਸਾਰ ਦੇ ਵਿੱਚ ਚੱਲਦਾ ਪਿਆ, ਸੰਸਾਰ ਦੇ ਵਿੱਚ ਕੀ ਚੱਲਦਾ ਪਿਆ ਕਿ ਜਦੋਂ ਬੱਚੇ ਵੱਡੇ ਹੋ ਜਾਂਦੇ ਆ, ਆਪਣੇ ਮਾਂ ਪਿਓ ਦੀ ਕਦਰ ਨਹੀਂ ਕਰਦੇ, ਉਹ ਇਹਨਾਂ ਚੀਜ਼ਾਂ ਨੂੰ ਭੁੱਲ ਜਾਂਦੇ ਆ ਕਿ ਕਿਸੇ ਸਮੇਂ ਸਾਡੇ ਮਾਂ ਪਿਓ ਨੇ ਸਾਨੂੰ ਉਂਗਲੀ ਫੜ ਕੇ ਤੋਰਨਾ ਸਿਖਾਇਆ ਤੇ ਅੱਜ ਅਸੀਂ ਉਸੇ ਮਾਂ ਪਿਓ ਨੂੰ ਉਹਨਾਂ ਦੀ ਕਦਰ ਨਹੀਂ ਕਰਦੇ, ਉਹਨਾਂ ਵੱਲ ਦੇਖਦੇ ਤੱਕ ਨਹੀਂ, ਉਹਨਾਂ ਦੀਆਂ ਲੋੜਾਂ ਨੂੰ ਅਸੀਂ ਪੂਰਾ ਨਹੀਂ ਕਰਦੇ। ਇਸੇ ਕਰਕੇ ਅਸੀਂ ਕੀ ਕਰਨਾ ਕਿ ਆਪਣੇ ਮਾਂ ਪਿਓ ਨੂੰ ਚੱਕ ਕੇ ਘਰੋਂ ਬਾਹਰ ਮਾਰਨਾ, ਕਿਉਂਕਿ ਕਲੇਸ਼ ਇਹਨਾਂ ਕਰਕੇ ਪੈਂਦੀ ਆ, ਪੈਂਦੀ ਆ ਨਾ ਕਲੇਸ਼।
ਇੱਕ ਬਹੁਤ ਵੱਡੀ ਗੱਲ ਆ ਕਿ ਅਸੀਂ ਉਹਨਾਂ ਦਾ ਜਿਹੜਾ ਅਹਿਸਾਨ ਆ ਉਹ ਭੁੱਲ ਗਏ ਕਿ ਮਾਂ ਨੇ ਸਾਨੂੰ ਕਿੱਦਾਂ ਸਾਂਭਿਆ, ਪਿਓ ਨੇ ਸਾਡੀਆਂ ਕਿਹੜੀਆਂ-ਕਿਹੜੀਆਂ ਲੋੜਾਂ ਪੂਰੀਆਂ ਕੀਤੀਆਂ, ਹਨਾ, ਕੀਤੀਆਂ ਨਾ ਲੋੜਾਂ ਉਹਨਾਂ ਨੇ ਪੂਰੀਆਂ। ਫਿਰ ਸਮਾਂ ਅਜਿਹਾ ਆ ਜਾਂਦਾ ਕਿ ਜਦੋਂ ਨੋਹਾਂ ਘਰ ਵਿੱਚ ਆ ਜਾਂਦੀਆਂ, ਉਹ ਕੀ ਕਰਦੀਆਂ ਕਿ ਪੁੱਤਾਂ ਨੂੰ ਆਪਣੇ ਵੱਲ ਖਿੱਚ ਲੈਂਦੀਆਂ। ਵਿਚਾਰ ਸੁਣਨ ਵਾਲੀ ਆ, ਜੇ ਤੁਸੀਂ ਲਾਈਵ ਆਏ ਆ ਨਾ ਤਾਂ ਦੋ ਮਿੰਟ ਸੁਣ ਲਿਓ, ਜ਼ਿੰਦਗੀ ਦਾ ਸਬਕ ਮਿਲ ਜੂਗਾ। ਜੇ ਤੁਸੀਂ ਅਜੇ ਕੁਆਰੇ ਆ ਜਾਂ ਵਿਆਹੇ ਵੀ ਆ, ਜੋ ਵੀ ਆ, ਜ਼ਿੰਦਗੀ ਦਾ ਸਬਕ ਮਿਲ ਜੂਗਾ। ਜਦੋਂ ਨੋਹਾਂ ਆ ਜਾਂਦੀਆਂ ਤਾਂ ਉਹ ਪੁੱਤਾਂ ਨੂੰ ਨਾ ਆਪਣੇ ਵੱਸ ਵਿੱਚ ਕਰ ਲੈਂਦੀਆਂ। ਵੱਸ ਵਿੱਚ ਕਿੱਦਾਂ ਕਰਨਾ? ਜਾਣ ਜਾਣ ਕੇ ਮਾਂ ਪਿਓ ਦੀਆਂ ਕੁਝ ਗੱਲਾਂ ਦੱਸੀ ਜਾਣੀਆਂ ਕਿ ਉਹ ਤਾਂ ਐਂ ਕਰਦੇ ਆ, ਉਹ ਤਾਂ ਜੈਂ ਕਰਦੇ ਆ। ਜੋ ਪੁੱਤ ਆ ਉਹਨੇ ਦੇਖਣਾ ਕਿ ਇਹ ਹਰ ਸਮੇਂ ਕੋਈ ਨਾ ਕੋਈ ਇੱਦਾਂ ਦੀ ਛਿੱਦਰ ਛੇੜਦੇ ਰਹਿੰਦੇ ਆ ਜਿਹਦੇ ਨਾਲ ਮੇਰੇ ਘਰ ਵਾਲੀ ਦੁਖੀ ਹੁੰਦੀ ਆ, ਪਰੇਸ਼ਾਨ ਹੁੰਦੀ ਆ। ਉਹਨੂੰ ਆਪਣੇ ਘਰ ਵਾਲੀ ਹੀ ਸਹੀ ਦਿਸਣੀ ਆ, ਮਾਂ ਪਿਓ ਉੱਥੇ ਗਲਤ ਹੋ ਜਾਂਦੇ ਆ। ਵਾਹਿਗੁਰੂ, ਜੇ ਅਸੀਂ ਕੁਝ ਗਲਤ ਬੋਲਦੇ ਹੋ ਨਾ ਤਾਂ ਕਮੈਂਟ ਦੇ ਵਿੱਚ ਤੁਸੀਂ ਲਿਖ ਦਿਓ ਕਿ ਇੱਥੇ ਤੁਸੀਂ ਗਲਤ ਆ। ਹੁਣ ਉਹਨਾਂ ਦੇ ਆਖੇ ਲੱਗਣਾ ਪੈਂਦਾ, ਮੁੰਡੇ ਨੂੰ ਕੁੜੀ ਦੇ ਆਖੇ ਲੱਗਣਾ ਪੈਂਦਾ, ਕਿਉਂਕਿ ਭਾਈ ਰੋਟੀ ਖਾਣੀ ਆ ਤੇ ਹੁਣ ਮਾਂ ਪਿਓ ਬਜ਼ੁਰਗ ਹੋ ਚੁੱਕੇ ਆ, ਰੋਟੀ ਪਾਣੀ ਦੇ ਨਹੀਂ ਸਕਦੇ। ਹੌਲੀ ਹੌਲੀ ਕੀ ਹੁੰਦਾ ਕਿ ਪੁੱਤ ਦੀਆਂ ਨਜ਼ਰਾਂ ਦੇ ਵਿੱਚ ਮਾਂ ਪਿਓ ਚੁੱਭਣੇ ਸ਼ੁਰੂ ਹੋ ਜਾਂਦੇ। ਚੁੱਭਣੇ, ਜੇ ਕੋਈ ਚੀਜ਼ ਮੰਗ ਲਈ ਤਾਂ ਚੁੱਭਣਾ। ਆਪਣੀ ਵਾਈਫ ਦੀਆਂ ਬੱਚਿਆਂ ਦੀਆਂ ਲੋੜਾਂ ਪੂਰੀ ਪੂਰੀਆਂ ਕਰਦਾ ਰਹਿੰਦਾ ਪੁੱਤ, ਪਰ ਜਦੋਂ ਮਾਂ ਤੇ ਪਿਓ ਕੁਝ ਮੰਗਦਾ ਆ ਤਾਂ ਉਹ ਉਹਨੂੰ ਤਕਲੀਫ ਮਹਿਸੂਸ ਕਰਾਉਂਦੀ ਆ। ਫਿਰ ਉਹ ਉੱਥੇ ਕਹਿ ਦਿੰਦਾ ਕਿ ਮੈਂ ਆਪਣਾ ਪਰਿਵਾਰ ਸਾਂਭਾਂ ਜਾਂ ਤੁਹਾਨੂੰ ਸਾਂਭਾਂ। ਇੱਦਾਂ ਹੀ ਹੁੰਦੀ ਹੈ ਨਾ, ਇੱਕ ਰੋਟੀ ਵੀ ਦੇਣੀ ਮੁਸ਼ਕਲ ਹੋ ਜਾਂਦੀ ਆ। ਹੁਣ ਇਹ ਸਾਰਾ ਕੁਝ ਮਸਲਾ ਕਿੱਥੋਂ ਸ਼ੁਰੂ ਹੁੰਦਾ? ਜਦੋਂ ਪੁੱਤਾਂ ਦੇ ਵਿਆਹ ਹੋ ਜਾਂਦੇ ਆ। ਪਹਿਲਾਂ ਸਿਸਟਮ ਇੱਕ ਚੱਲਦਾ ਆ ਰਿਹਾ ਸੀ ਘਰ ਦੇ ਵਿੱਚ, ਜਿੱਥੇ ਪਹਿਲਾਂ ਭੈਣ ਭਾਈ ਆਪਸ ਵਿੱਚ ਰਹਿੰਦੇ ਸੀ, ਮਾਂ ਪਿਓ ਸੀ। ਮਾਂ ਪਿਓ ਨੇ ਘਰ ਦਾ ਸਿਸਟਮ ਇੱਕ ਬੰਨ੍ਹ ਕੇ ਰੱਖਿਆ ਸੀ, ਘਰ ਦਾ ਸਿਸਟਮ ਬੰਨ੍ਹ ਕੇ ਰੱਖਿਆ ਸੀ ਵੀ ਕਿਵੇਂ ਇਹ ਆਪਣੇ ਘਰ ਦਾ ਸਿਸਟਮ ਚੱਲਦਾ। ਜਦੋਂ ਘਰ ਦੇ ਵਿੱਚ ਕੋਈ ਬੇਗਾਨੀ ਧੀ ਆ ਗਈ, ਦੇਖੋ ਵਾਹਿਗੁਰੂ, ਆਪਾਂ ਸਾਰੀਆਂ ਕੁੜੀਆਂ ਦੀਆਂ ਬੱਚੀਆਂ ਦੀਆਂ ਗੱਲਾਂ ਨਹੀਂ ਕਰਦੇ, ਆਪਾਂ ਕਹਿ ਸਕਦੇ ਹਾਂ ਕਿ ਸੌ ਪਰਸੈਂਟ ਦੇ ਵਿੱਚੋਂ ਵੀਹ ਕੁ ਪਰਸੈਂਟ ਕੁਝ ਬੱਚੀਆਂ ਅਜਿਹੀਆਂ ਹੁੰਦੀਆਂ ਜੋ ਸਹੁਰੇ ਘਰ ਦੇ ਵਿੱਚ ਆ ਕੇ ਉੱਥੇ ਦਾ ਸਿਸਟਮ ਖਰਾਬ ਕਰ ਦਿੰਦੀਆਂ। ਇਹ ਜਿਹੜੀ ਨੌਬਤ ਆ ਨਾ ਘਰਦਿਆਂ ਨੂੰ, ਮਾਂ ਪਿਓ ਨੂੰ ਘਰੋਂ ਬਾਹਰ ਸਿੱਟਣ ਦੀ, ਇਹ ਕਿੱਥੋਂ ਪੈਦਾ ਹੋ ਰਹੀ ਆ? ਇਹ ਪਹਿਲਾਂ ਨਹੀਂ ਪੈਦਾ ਹੋ ਜਾਂਦੀ? ਵਿਆਹ ਹੋਣ ਤੋਂ ਪਹਿਲਾਂ, ਘਰ ਦੇ ਵਿੱਚ ਨੂੰਹ ਆਉਣ ਤੋਂ ਪਹਿਲਾਂ ਉਦੋਂ ਕਿਉਂ ਨਹੀਂ ਪੈਦਾ ਹੋ ਜਾਂਦੀ? ਉਦੋਂ ਬੱਚਿਆਂ ਨੂੰ ਮਾਂ ਪਿਓ ਆਪਣੇ ਬੜੇ ਪਿਆਰੇ ਲੱਗਦੇ, ਉਹਨਾਂ ਤੋਂ ਬਿਨਾਂ ਰਹਿ ਨਹੀਂ ਸਕਦੇ, ਜਾਨ ਵਾਰਦੇ। ਪਰ ਜਦੋਂ ਹੀ ਨੂੰਹਾਂ ਆ ਜਾਂਦੀਆਂ, ਫਿਰ ਸਿਸਟਮ ਸਾਰਾ ਉਲਟਾ ਹੋ ਜਾਂਦਾ। ਉਹ ਜਾਨ ਵਾਰਨ ਦਾ ਸਿਸਟਮ ਜਿਹੜਾ ਆ ਆਪਣੇ ਬੱਚਿਆਂ ਤੇ, ਕਹਿਣ ਦਾ ਭਾਵ ਵੀ ਉਹ ਸਿਸਟਮ ਚੇਂਜ ਹੋ ਗਿਆ ਨਾ, ਤੇ ਮਾਂ ਪਿਓ ਵਿਚਾਰੇ ਇਕੱਲੇ ਰਹਿ ਜਾਂਦੇ ਆ। ਕਿਤੇ ਆਉਣਾ ਜਾਣਾ, ਕੋਈ ਉਹਨਾਂ ਦਾ ਦਵਾਈ ਦਾਰੂ ਸਾਰਾ ਕੁਝ ਪੂਰਾ ਕਰਨਾ ਪੈਂਦਾ ਬਜ਼ੁਰਗਾਂ ਦਾ। ਤੇ ਅੱਜ ਕੱਲ੍ਹ ਆਪਾਂ ਵੇਖਿਆ ਨਾ ਕਿ ਜੋ ਬੱਚੇ ਆ ਉਹ ਆਪਣੀਆਂ ਘਰ ਵਾਲੀਆਂ ਦੇ ਮਗਰ ਲੱਗ ਕੇ ਆਪਣੇ ਮਾਂ ਪਿਓ ਨੂੰ ਛੱਡ ਜਾਂਦੇ ਆ, ਉਹਨਾਂ ਦੇ ਅਹਿਸਾਨ ਭੁੱਲ ਜਾਂਦੇ ਆ। ਸੋ ਕੀ ਇਹ ਸਹੀ ਹੈ? ਹੁਣ ਜਿੱਥੇ ਆਪਾਂ ਬਾਕੀ ਸਾਰੀਆਂ ਰੋਟੀਆਂ ਲਾਉਣੀਆਂ ਆ, ਉੱਥੇ ਮਾਂ ਪਿਓ ਕੀ ਕਰਦੇ ਆ? ਡਿਮਾਂਡ ਉਹਨਾਂ ਦੀ ਕੋਈ ਨਹੀਂ ਹੈ ਕਿ ਸਾਨੂੰ ਕੋਈ ਐਕਸਟਰਾ ਚੀਜ਼ ਦਿਓ। ਜਿੱਥੇ ਆਪਾਂ ਆਪਣੇ ਪਰਿਵਾਰ ਲਈ ਰੋਟੀਆਂ ਲਾਉਣੀਆਂ ਆ, ਉੱਥੇ ਦੋ ਚਾਰ ਰੋਟੀਆਂ ਵਾਧੂ ਨਹੀਂ ਲੈ ਸਕਦੀਆਂ। ਉਹ ਦੋ ਚਾਰ ਰੋਟੀਆਂ ਵਾਸਤੇ ਹੀ ਘਰ ਦੇ ਵਿੱਚ ਕਲੇਸ਼ ਪੈਂਦੀ ਆ। ਇਹ ਅੱਜ ਦੀ ਹਕੀਕਤ ਹੈ। ਕਈਆਂ ਨੂੰ ਚੁੱਭਣੀ ਆ, ਕਈਆਂ ਨੂੰ ਮਾੜੀ ਲੱਗਣੀ ਆ। ਹੁਣ ਕਈ ਬੱਚੇ ਚਲਾਕ ਹੁੰਦੇ ਆ, ਕਈ ਭੋਲੇ ਹੁੰਦੇ। ਤੇ ਮਾਂ ਪਿਓ ਜਿਹੜਾ ਬੱਚਾ ਭੋਲਾ ਹੁੰਦਾ ਉਹਨੂੰ ਹੀ ਆਪਣਾ ਜਿਹੜਾ ਬੁਢੇਪੇ ਦੀ ਲਾਠੀ ਬਣਾਉਂਦਾ, ਕਿ ਪਤਾ ਆ ਵੀ ਇਹਨੇ ਗੱਲਾਂ ਮੇਰੀਆਂ ਮੰਨਣੀਆਂ ਤੇ ਇਹਨੇ ਸੁਣਨੀਆਂ ਆ। ਪਰ ਜੇ ਹੁਣ ਬੱਚਾ ਇੰਨਾ ਭੋਲਾ ਆ ਕਿ ਉਹ ਆਪਣੀਆਂ ਵਹੁਟੀ ਦੇ ਮਗਰ ਲੱਗ ਕੇ ਆਪਣੇ ਮਾਂ ਪਿਓ ਨੂੰ ਨਿੰਦੀ ਜਾਂਦਾ, ਉਹਨਾਂ ਨੂੰ ਘਰੋਂ ਬਾਹਰ ਸਿੱਟਣ ਤੇ ਮਜਬੂਰ ਹੋ ਗਿਆ, ਉਹਨਾਂ ਦੇ ਨਾਲ ਕਲੇਸ਼ ਪਾਉਂਦਾ ਜਾਣ ਜਾਣ ਕੇ ਕਿ ਮੈਂ ਕਲੇਸ਼ ਪਾਉਂਗਾ, ਜਿੰਨਾ ਮੈਂ ਕਲੇਸ਼ ਪਾਉਂਗਾ ਇਹ ਓਨਾ ਮੇਰੇ ਤੋਂ ਦੂਰ ਹੋਣਗੇ ਤੇ ਕੋਈ ਨਾ ਕੋਈ ਅਜਿਹਾ ਸਟੈਪ ਚੱਕੂਗੇ ਕਿ ਮੇਰਾ ਇਹਨਾਂ ਤੋਂ ਖਹਿੜਾ ਛੁੱਟ ਜਾਵੇ। ਸੋ ਅੱਜ ਦਾ ਆਪਣਾ ਜਿਹੜਾ ਮੇਨ ਟੌਪਿਕ ਸੀ ਕਿ ਆਪਣੇ ਘਰਦਿਆਂ ਨੂੰ ਚੱਕ ਕੇ ਘਰੋਂ ਬਾਹਰ ਮਾਰੋ। ਸੋ ਵਾਹਿਗੁਰੂ ਹਰ ਪਾਸੇ ਦੇਖਣ ਨੂੰ ਆਹੀ ਕੁਝ ਮਿਲਦਾ। ਪਰ ਇੱਕ ਸੱਚਾਈ ਦੱਸੀਏ, ਕਿ ਮਾਲਕ ਸਾਰਾ ਕੁਝ ਦੇਖ ਰਹੇ ਆ ਕਿ ਕੌਣ ਕੀ ਕਰਦਾ। ਬਾਕੀ ਗੁਰਬਾਣੀ ਇਹ ਵੀ ਕਹਿੰਦੀ ਆ ਕਿ ਸਾਰਾ ਕੁਝ ਮਾਲਕ ਦੇ ਕੰਟਰੋਲ ਦੇ ਵਿੱਚ ਆ। ਜਿਸ ਜੀਵ ਨੂੰ ਮਾਂ ਪਿਓ ਦੀ ਸੇਵਾ ਮਿਲਣੀ ਆ, ਉਹ ਉਹਨੇ ਕਰ ਵੀ ਲੈਣੀ ਤੇ ਮਾਲਕ ਨੇ ਖੁਦ ਕਰਵਾਉਣੀ ਆ। ਹੁਣ ਆਪਣੇ ਵੱਸ ਵਿੱਚ ਤਾਂ ਕੁਝ ਵੀ ਹੈ ਨਹੀਂ। ਜੇ ਕਹਿ ਲਓ ਕਿ ਹਾਂ ਬਈ ਮੈਂ ਕਰ ਲਊ, ਮੈਂ ਕਰ ਲਊ, ਨਹੀਂ, ਇਹ ਮਾਲਕ ਆਪ ਕਰਵਾਉਂਦੇ, ਮਾਲਕ ਦੇ ਵੱਸ ਵਿੱਚ ਹੀ ਆ। ਹੁਣ ਦੇਖੋ, ਸਮਾਂ ਆਉਣ ਤੇ ਅਸੀਂ ਆਪਣੇ ਮਾਂ ਪਿਓ ਨੂੰ ਨਿੰਦ ਤਾਂ ਦਿੰਦੇ ਆ, ਉਹਨਾਂ ਤੋਂ ਪਰੇ ਹਟ ਜਾਂਦੇ ਆ, ਪਰ ਕੀ ਇਹ ਸਹੀ ਹੈ? ਕਿੰਨਾ ਕੁ ਸਹੀ ਆ? ਇਹ ਸੇਵਾ ਕਿਸੇ ਕਿਸੇ ਨੂੰ ਮਿਲਦੀ ਆ ਤੇ ਜਿਹਨੂੰ ਮਿਲਦੀ ਆ ਚੰਗੇ ਭਾਗ ਆ, ਚੰਗੇ ਭਾਗ ਆ। ਅਸੀਂ ਵਿਚਾਰ ਇਹ ਅੱਜ ਦੀ ਲਿਖੀ ਹੋਈ ਸੀਗੀ ਕਿ ਚਲੋ ਕਈ ਗੱਲਾਂ ਵਿੱਚੋਂ ਚੇਤੇ ਭੁੱਲ ਜਾਂਦੀਆਂ ਹਨ। ਤੁਹਾਨੂੰ ਅੱਜ ਦੀ ਵਿਚਾਰ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਸਾਡੇ ਮਨ ਦੇ ਵਿੱਚ ਇਹ ਆਈ ਸੀ ਵਿਚਾਰ ਕਿ ਤੁਹਾਡੇ ਨਾਲ ਸਾਂਝੀ ਕਰੀਏ, ਕਿਉਂਕਿ ਅੱਜ ਕੱਲ੍ਹ ਸਾਰੇ ਪਾਸੇ ਇਹੀ ਕੁਝ ਚੱਲਦਾ, ਉਹ ਕਲਯੁੱਗ ਚੱਲਦਾ, ਬਹੁਤ ਭਿਆਨਕ ਸਮਾਂ ਆ। ਅਸੀਂ ਇੱਕ ਦੂਜੇ ਦੇ ਨਾਲ ਤਾਂ ਹੀ ਕਨੈਕਟ ਆ ਕਿ ਸਾਡੀਆਂ ਲੋੜਾਂ ਪੂਰੀਆਂ ਹੁੰਦੀਆਂ। ਜੇ ਆਪਾਂ ਕਦੀ ਕਿਸੇ ਦੀ ਲੋੜ ਨਾ ਪੂਰੀ ਕਰੀਏ ਤਾਂ ਹੋ ਸਕਦਾ ਆਪਣੇ ਸੰਸਾਰ ਦੇ ਵਿੱਚ ਕਿਸੇ ਦੇ ਨਾਲ ਨਾ ਬਣੀ ਹੋਵੇ। ਬੱਚੇ ਆਪਣੇ ਆਪਣੇ ਨਾਲ ਕਿਉਂ ਕਨੈਕਟ ਆ? ਕਿਉਂਕਿ ਆਪਾਂ ਉਹਨਾਂ ਦੀਆਂ ਲੋੜਾਂ ਪੂਰੀਆਂ ਕਰਦੇ ਹਾਂ। ਤੁਸੀਂ ਉਹਨਾਂ ਦੀਆਂ ਲੋੜਾਂ ਪੂਰੀਆਂ ਕਰਨੀਆਂ ਬੰਦ ਕਰ ਦਿਓ, ਤੁਹਾਨੂੰ ਛੱਡ ਜਾਊਗੇ, ਚਾਹੇ ਜਿੰਨੀ ਮਰਜ਼ੀ ਉਹਨਾਂ ਦੀ ਏਜ ਆ, ਉਹ ਉੱਧਰ ਨੂੰ ਜਾਊਗੇ ਜਿੱਥੇ ਉਹਨਾਂ ਦੀਆਂ ਲੋੜਾਂ ਪੂਰੀਆਂ ਹੁੰਦੀਆਂ। ਹੁਣ ਆਪਾਂ ਦੇਖਦੇ ਹਾਂ ਨਾ ਕਿ ਬੱਚੇ ਨਾਨੀਆਂ ਨੂੰ ਬਹੁਤ ਲਾਈਕ ਕਰਦੇ ਆ, ਕਿਉਂਕਿ ਕੀ ਹੁੰਦਾ ਕਿ ਨਾਨੀਆਂ ਹਮੇਸ਼ਾ ਆਪਣੇ ਜੋ ਬੱਚੇ ਆ ਉਹਨਾਂ ਨੂੰ ਕੋਈ ਨਾ ਕੋਈ ਚੀਜ਼ ਦਿੰਦੀਆਂ ਖਾਣ ਨੂੰ, ਤਾਂ ਕਰਕੇ ਫਿਰ ਬੱਚੇ ਉੱਧਰ ਨੂੰ ਭੱਜਦੇ ਆ। ਇਸੇ ਤਰ੍ਹਾਂ ਪਤੀ ਪਤਨੀ ਦਾ ਰਿਸ਼ਤਾ ਆ ਕਿ ਲੋੜਾਂ ਪੂਰੀਆਂ ਹੁੰਦੀਆਂ ਆ, ਜਿਸ ਦਿਨ ਉਹ ਲੋੜਾਂ ਪੂਰੀਆਂ ਹੋਣੀਆਂ ਬੰਦ ਹੋ ਜਾਣ ਤਾਂ ਆਪਾਂ ਰਿਲੇਸ਼ਨ ਛੱਡ ਦਿੰਦੇ ਆ, ਰਿਲੇਸ਼ਨ ਫਿੱਕੇ ਪੈ ਜਾਂਦੇ ਆ। ਤੇ ਇੱਦਾਂ ਹੀ ਮਾਂ ਪਿਓ ਦਾ, ਮਾਂ ਪਿਓ ਬੁੱਢੇ ਹੋ ਗਏ, ਹੁਣ ਉਹਨਾਂ ਦੇ ਕੋਲ ਇੰਨਾ ਪੈਸਾ ਨਹੀਂ ਬਚਿਆ ਕਿ ਉਹ ਹੁਣ ਆਪਣੇ ਬੱਚਿਆਂ ਦੇ ਪੋਤੇ ਪੋਤੀਆਂ ਦੇ ਖਰਚੇ ਚੱਕ ਸਕਣ। ਤੇ ਉੱਥੇ ਆ ਕੇ ਕੀ ਹੁੰਦਾ ਕਿ ਜੋ ਬੱਚੇ ਮਾਂ ਪਿਓ ਨੇ ਪਾਲੇ ਹੁੰਦੇ ਆ ਬਚਪਨ ਤੋਂ ਲੈ ਕੇ, ਉਹ ਸਾਥ ਛੱਡ ਜਾਂਦੇ ਆ, ਉਹ ਆਪਣੇ ਹੱਥ ਖੜ੍ਹੇ ਕਰ ਜਾਂਦੇ ਆ। ਪਰ ਆਪਾਂ ਇਹ ਦੇਖੀਏ ਕਿ ਜਿਨ੍ਹਾਂ ਨੂੰ ਅਸੀਂ ਹੁਣ ਛੱਡਣ ਲੱਗੇ ਆ, ਤੇ ਜਿਨ੍ਹਾਂ ਦੀ ਖਾਤਰ ਛੱਡਣ ਲੱਗੇ ਆ, ਜਿਨ੍ਹਾਂ ਨੂੰ ਛੱਡਣ ਲੱਗੇ ਆ ਤੇ ਜਿਨ੍ਹਾਂ ਦੀ ਖਾਤਰ ਛੱਡਣ ਲੱਗੇ ਆ, ਉਸ ਮਾਂ ਪਿਓ ਨੇ ਸਾਡੇ ਵਾਸਤੇ ਕੀ ਕੁਝ ਨਹੀਂ ਕੀਤਾ। ਅੱਜ ਅਸੀਂ ਉਹਨਾਂ ਨੂੰ ਚਾਰ ਪੈਸੇ ਦੇਣ ਲੱਗਿਆਂ ਕਹਿੰਦੇ ਆ ਕਿ ਸਾਡੇ ਕੋਲ ਪੈਸੇ ਹੈ ਨਹੀਂ, ਤੇ ਜਦੋਂ ਉਹਨਾਂ ਨੇ ਸਾਡੇ ਖਰਚੇ ਚੱਕੇ ਮਾਂ ਪਿਓ ਨੇ, ਤਾਂ ਉਹਨਾਂ ਨੇ ਕਦੀ ਸੀ ਤੱਕ ਨਹੀਂ ਕੀਤੀ। ਉਹਨਾਂ ਨੇ ਹਰ ਇੱਕ ਖਰਚਾ ਚੱਕਿਆ ਬੱਚਿਆਂ ਦਾ। ਤੇ ਅਖੀਰੀ ਆ ਕੇ ਜਦੋਂ ਮਾਂ ਪਿਓ ਨੂੰ ਬੱਚਿਆਂ ਦੀ ਲੋੜ ਹੁੰਦੀ ਆ ਤਾਂ ਉਦੋਂ ਬੱਚੇ ਸਾਥ ਛੱਡ ਜਾਂਦੇ ਆ, ਜਵਾਬ ਦੇ ਜਾਂਦੇ, ਹੱਥ ਖੜ੍ਹੇ ਕਰ ਜਾਂਦੇ ਕਿ ਨਹੀਂ, ਸਾਡੇ ਕੋਲੋਂ ਇਹ ਕੰਮ ਨਹੀਂ ਹੋਣਾ, ਅਸੀਂ ਨਹੀਂ ਖਰਚਾ ਸਕ- ਚੱਕ ਸਕਦੇ, ਸਾਡੀ ਇੰਨੀ ਤਨਖਾਹ ਨਹੀਂ ਹੈ, ਅਸੀਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰੀਏ ਜਾਂ ਤੁਹਾਡਾ ਕਰੀਏ, ਤੁਹਾਡਾ ਖਰਚਾ ਤਾਂ ਬੱਚਿਆਂ ਨਾਲੋਂ ਵੀ ਜ਼ਿਆਦਾ ਆ। ਸੋ ਵਾਹਿਗੁਰੂ ਸਾਡੇ ਉੱਤੇ ਕਦੀ ਇੱਦਾਂ ਦੀ ਨੌਬਤ ਨਾ ਆਵੇ। ਸੋ ਮਾਲਕ ਦਾ ਭੈ ਰੱਖਣਾ, ਡਰ ਰੱਖਣਾ, ਕਿਉਂਕਿ ਜਵਾਬ ਦੇਣਾ ਪੈਣਾ। ਹੁਣ ਦੇਖੋ, ਜੋ ਇੱਕ ਨੂੰਹ ਸਹੁਰੇ ਘਰ ਦੇ ਵਿੱਚ ਆਈ ਆ ਤੇ ਉਹਨੇ ਆ ਕੇ ਵੇਖਿਆ ਕਿ ਇੱਥੇ ਦਾ ਸਿਸਟਮ ਤਾਂ ਬੜਾ ਖਰਾਬ ਆ, ਕਿ ਮੈਂ ਤਾਂ ਦੋ ਰੋਟੀਆਂ ਵੀ ਮੈਂ ਲਾਹ ਨਹੀਂ ਸਕਦੀ, ਪੁੱਤ ਦੇ ਮਾਂ ਪਿਓ ਵਾਸਤੇ, ਆਪਣੇ ਸੱਸ ਸਹੁਰੇ ਵਾਸਤੇ ਦੋ ਰੋਟੀਆਂ ਵੀ ਲਾਹ ਨਹੀਂ ਸਕਦੀ, ਉਹਦੀ ਕੀ ਸੋਚ ਹੋਊਗੀ? ਤੇ ਹੁਣ ਉਹ ਚਾਲਾਂ ਚੱਲਦੀ ਆ ਕਿ ਪਿੱਛਾ ਕਿਵੇਂ ਛਡਾਈਏ, ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਇਹ ਮੇਰੇ ਗਲ ਨਾ ਪੈ ਜਾਣ, ਮੇਰੇ ਪਤੀ ਦੇ ਬੁੱਢੇ ਮਾਂ ਪਿਓ ਮੇਰੇ ਗਲ ਪੈਣੇ ਆ, ਮੈਨੂੰ ਸਾਂਭਣੇ ਪੈਣੇ ਆ। ਅਸੀਂ ਇੱਕ ਇੱਥੇ ਪਰਿਵਾਰ ਦੇਖਿਆ ਸੀ, ਸਾਡੇ ਪਿੰਡ ਦੀ ਕੁੜੀ ਸੀ, ਅਸੀਂ ਉਹਨਾਂ ਦੇ ਉੱਥੇ ਕੰਮ ਕਰਨ ਗਏ ਲੱਕੜ ਦਾ, ਤੇ ਉਹ ਜਿਹੜੀ ਸਾਡੇ ਪਿੰਡ ਦੀ ਕੁੜੀ ਸੀ, ਉਹ ਆਪਣੇ ਉਹ ਸਹੁਰਾ ਜਿਹੜਾ ਸੀ ਉਹਨਾਂ ਦਾ, ਬਜ਼ੁਰਗ ਵੀ ਸੀ ਤੇ ਬਿਮਾਰ ਵੀ ਸੀ। ਉਹ ਸਾਡੀ ਜਿਹੜੀ ਪਿੰਡ ਦੀ ਕੁੜੀ ਸੀ, ਉਹ ਆਪਣੇ ਸਹੁਰੇ ਨੂੰ ਨਲਾਵੇ ਵੀ, ਰੋਟੀ ਪਾਣੀ ਵੀ ਦੇਵੇ ਆਪ, ਬੁਰਕੀਆਂ ਤੋੜ ਤੋੜ ਕੇ। ਅਸੀਂ ਬੜੇ ਖੁਸ਼ ਹੋਏ। ਅਸੀਂ ਫਿਰ ਆਪਣੇ ਵਰਕਰ ਨੂੰ ਪੁੱਛਿਆ ਸੀ ਕਿ ਵੀ ਇਹ ਬੜੀ ਸੇਵਾ ਕਰਦੀ ਆ, ਵੀ ਬਹੁਤ ਵਧੀਆ ਗੱਲ ਆ, ਇੱਦਾਂ ਹੋਣੀ ਚਾਹੀਦੀ ਆ। ਉਹ ਹੱਸਣ ਲੱਗ ਪਿਆ, ਕਹਿੰਦੇ ਇਹ ਸੇਵਾ ਪਤਾ ਕਾਹਦੇ ਲਈ ਹੁੰਦੀ ਆ? ਮੈਂ ਕਿਹਾ ਦੱਸੋ। ਕਹਿੰਦੇ ਜ਼ਮੀਨ ਆਉਣੀ ਆ ਬਹੁਤ ਸਾਰੀ, ਤੇ ਉਹ ਜ਼ਮੀਨ ਹਜੇ ਉਹਦੇ ਨਾਮ ਤੇ ਆ। ਸੋ ਦੇਖੋ ਇਹ ਵੀ ਇੱਕ ਚੱਕਰ ਆ, ਜੇ ਤਾਂ ਮਾਂ ਪਿਓ ਦੇ ਹੱਥ ਜੇਬਾਂ ਨਾਲ ਭਰੇ ਆ ਫਿਰ ਤਾਂ ਸੇਵਾ ਚੱਲਦੀ ਰੱਜ ਕੇ, ਤੇ ਜੇ ਪੱਲੇ ਕੱਖ ਨਹੀਂ ਤਾਂ ਜਿਹੜੀਆਂ ਚਲਾਕ ਨੂੰਹਾਂ ਆ ਉਹ ਫਿਰ ਥੋੜ੍ਹਾ ਜਿਹਾ ਹੱਥ ਟਾਈਟ ਕਰਦੀਆਂ ਆਪਣਾ। ਫਿਰ ਦੇਖੋ ਦਿਮਾਗ ਦੇ ਵਿੱਚ ਫੁਰਨੇ ਕਿੱਦਾਂ ਦੇ ਚੱਲਦੇ ਹੋਣਗੇ ਕਿ ਮੈਂ ਜਿਹੜਾ ਮੇਰਾ ਪਤੀ ਆ ਇਹ ਆਪਣੇ ਮਾਂ ਪਿਓ ਦੇ ਨਾਲ ਕਨੈਕਟ ਆ, ਤੇ ਜੇ ਇੱਦਾਂ ਕਨੈਕਟ ਰਿਹਾ ਤਾਂ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹਨੇ ਤਾਂ ਕੰਮ ਤੇ ਚੱਲ ਜਾ ਕਰਨਾ, ਪਿੱਛੇ ਬੁੱਢੇ ਮਾਂ ਪਿਓ ਨੂੰ ਮੈਂ ਕਿਉਂ ਸਾਂਭਾਂ, ਇਹ ਕਿਹੜੇ ਮੇਰੇ ਆ, ਇਹ ਮੇਰੇ ਤਾਂ ਨਹੀਂ ਹੈ। ਜੇ ਉਹ ਨੂੰਹ ਆ ਕੇ ਆਪਣੇ ਪਤੀ ਦੇ ਮਾਂ ਪਿਓ ਨੂੰ ਆਪਣਾ ਮਾਂ ਪਿਓ ਸਮਝੇ ਤਾਂ ਉਹ ਇੱਦਾਂ ਦੇ ਵਿਚਾਰ ਹੀ ਨਾ ਲਵੇ, ਨਹੀਂ ਲੈਣੇ ਫਿਰ ਇੱਦਾਂ ਦੇ ਵਿਚਾਰ। ਪਰ ਜੇ ਉਹਦੇ ਮਨ ਦੇ ਵਿੱਚ ਖੋਟ ਆ ਤਾਂ ਉਹ ਤਰ੍ਹਾਂ ਤਰ੍ਹਾਂ ਦੇ ਵਿਚਾਰ ਲਊਗੀ ਵੀ ਹੁਣ ਇਹ ਇਹ ਮੇਰੇ ਗਲ ਨਾ ਪੈ ਜਾਣ ਤਾਂ ਮੈਂ ਇਹਨਾਂ ਨੂੰ ਹੁਣ ਕਿਸੇ ਤਰੀਕੇ ਦੇ ਨਾਲ ਪਾਸੇ ਕਰਾਂ। ਫਿਰ ਵਾਹਿਗੁਰੂ ਦੇਖੋ ਵਿਚਾਰ ਅੰਦਰ ਕਿੱਦਾਂ ਦੇ ਚੱਲਦੇ ਹੋਊਗੇ, ਕਿੱਦਾਂ ਦੀ ਅੰਦਰ ਸੋਚ ਘੁੰਮਦੀ ਹੋਊਗੀ ਕਿ ਆਉਣ ਵਾਲੇ ਕੁਝ ਕੁ ਸਾਲਾਂ ਦੇ ਵਿੱਚ ਵਿੱਚ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਵਿੱਚ ਜਿੱਥੇ ਬੱਚਾ ਆਪਣੇ ਮਾਂ ਪਿਓ ਤੇ ਜਾਨ ਵਾਰਦਾ ਸੀ, ਉਹ ਉਹਨਾਂ ਦੇ ਉਲਟ ਹੋ ਜਾਂਦਾ। ਤੁਸੀਂ ਤਾਂ ਐਂ ਕਰਦੇ ਆ, ਤੁਸੀਂ ਤਾਂ ਮੇਰੇ ਘਰ ਵਾਲੀ ਨੂੰ ਤੰਗ ਕਰਦੇ ਆ, ਤੁਸੀਂ ਤਾਂ ਜੀਣਾ ਹਰਾਮ ਕੀਤਾ ਪਿਆ, ਤੁਹਾਡੇ ਕਰਕੇ ਕਲੇਸ਼ ਆ ਘਰ ਦੇ ਵਿੱਚ। ਦੇਖੋ ਕਿੱਦਾਂ ਦੀ ਸੋਚ ਸਾਡੇ ਦਿਮਾਗ ਦੇ ਵਿੱਚ ਘੁੰਮਦੀ ਆ। ਇਹ ਇੱਕ ਘਰ ਦੇ ਸਿਸਟਮ ਨੂੰ ਆ ਕੇ ਅਸੀਂ ਖਿਲਾਰ ਦਿੰਦੇ ਆ। ਹੁਣ ਜਿੱਦਾਂ ਆਪਾਂ ਪਹਿਲਾਂ ਵਿਚਾਰ ਕੀਤੀ ਆ ਕਿ ਸਾਰੀਆਂ ਹੀ ਬੱਚੀਆਂ ਅਜਿਹੀਆਂ ਨਹੀਂ ਹੈ, ਕਈ ਬੱਚੀਆਂ ਇੰਨੀਆਂ ਚੰਗੀਆਂ ਆ ਕਿ ਉਹ ਇਹ ਇਹ ਘਰ ਉਹਨਾਂ ਦਾ ਬੇਗਾਨਾ ਹੁੰਦਾ, ਉਹ ਬੇਗਾਨੇ ਘਰ ਨੂੰ ਆ ਕੇ ਆਪਣਾ ਘਰ ਸਮਝਦੇ ਤੇ ਆਪਣਾ ਘਰ ਸਮਝ ਕੇ ਉਹ ਸਿਸਟਮ ਜਿੱਦਾਂ ਚੱਲਦਾ ਆ ਰਿਹਾ ਸੀ ਉੱਦਾਂ ਚਲਾਈ ਜਾਂਦੇ। ਫਿਰ ਤਾਂ ਘਰ ਬਚਿਆ ਰਹਿੰਦਾ ਵਾਹਿਗੁਰੂ, ਨਹੀਂ ਤਾਂ ਬਿਖਰ ਜਾਂਦਾ, ਬਿਖਰ ਜਾਂਦਾ। ਤੇ ਅਸੀਂ ਉਸ ਮਾਲਕ ਦਾ ਆਸਰਾ ਲੈਣਾ। ਜੇ ਅਸੀਂ ਉਸ ਮਾਲਕ ਦਾ ਆਸਰਾ ਲੈ ਲਾਂਗੇ ਤਾਂ ਉਹ ਘਰ ਨੂੰ ਬਿਖਰਨ ਨਹੀਂ ਦੇਣਗੇ। ਉਹ ਹਮੇਸ਼ਾ ਹੀ ਸਿਰ ਦੇ ਉੱਤੇ ਹੱਥ ਰੱਖ ਕੇ ਸਾਡੀ ਰੱਖਿਆ ਕਰਨਗੇ, ਸਾਨੂੰ ਮੱਤ ਦੇਣਗੇ, ਸਮਝ ਦੇਣਗੇ ਕਿ ਨਹੀਂ ਤੁਹਾਨੂੰ ਇੱਦਾਂ ਨਹੀਂ ਇੱਦਾਂ ਕਰਨੀ ਚਾਹੀਦੀ ਆ। ਮਾਲਕ ਬਹੁਤ ਕੇਅਰ ਕਰਦੇ ਆ ਜਦੋਂ ਆਪਾਂ ਮਾਲਕ ਦੇ ਨਾਲ ਵਿਚਾਰਾਂ ਕਰਦੇ ਆ। ਵਾਹਿਗੁਰੂ। ਸੋ ਵਾਹਿਗੁਰੂ ਸਾਡੇ ਮਨ ਦੇ ਵਿੱਚ ਬਹੁਤ ਵਿਚਾਰਾਂ ਸੀਗੀਆਂ, ਅੱਜ ਅਸੀਂ ਖੁੱਲ੍ਹ ਕੇ ਇਸ ਟੌਪਿਕ ਤੇ ਤੁਹਾਡੇ ਨਾਲ ਵਿਚਾਰ ਕੀਤੀ ਆ। ਸੋ ਅਸੀਂ ਕਈ ਗੱਲਾਂ ਲਿਖੀਆਂ ਸੀ, ਸਵੇਰੇ ਹੀ ਲਿਖੀਆਂ ਕਿ ਕੁਝ ਗੱਲਾਂ ਲਿਖ ਕੇ ਰੱਖ ਲਈਏ, ਫਿਰ ਲਾਈਵ ਦੇ ਵਿੱਚ ਯਾਦ ਨਹੀਂ ਆਉਂਦੀਆਂ, ਚੇਤੇ ਭੁੱਲ ਜਾਂਦੀਆਂ, ਕਿਉਂਕਿ ਵਿਚਾਰ ਕਰਦੇ ਕਰਦੇ ਆਪਾਂ ਕਿਸੇ ਹੋਰ ਪਾਸੇ ਨਿਕਲ ਜਾਂਦੇ ਹਾਂ। ਕੁਝ ਖਾਸ ਗੱਲਾਂ, ਇਹ ਮੇਨ ਮੇਨ ਗੱਲਾਂ ਸੀ ਜੋ ਤੁਹਾਡੇ ਨਾਲ ਆਪਾਂ ਸ਼ੇਅਰ ਕੀਤੀ। ਸਾਡਾ ਪਰਿਵਾਰ ਆ, ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਜੋ ਸਾਡੀ ਸੋਚ ਆ, ਜੋ ਸਾਡੇ ਅੰਦਰ ਮਾਲਕ ਨੇ ਵਿਚਾਰ ਪਾਈ ਆ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸੋ ਵਾਹਿਗੁਰੂ ਮਾਲਕ ਕਿਰਪਾ ਕਰਨ ਕਿ ਅਸੀਂ ਕਦੀ ਵੀ ਆਪਣੇ ਮਾਂ ਪਿਓ ਨੂੰ ਘਰੋਂ ਚੱਕ ਕੇ ਬਾਹਰ ਨਾ ਕੱਢੀਏ। ਅਸੀਂ ਹਮੇਸ਼ਾ ਹੀ ਉਹਨਾਂ ਦੇ ਅਹਿਸਾਨ ਯਾਦ ਰੱਖੀਏ ਕਿ ਜਿਸ ਮਾਂ ਪਿਓ ਨੂੰ ਅਸੀਂ ਦੋ ਰੋਟੀਆਂ ਨਹੀਂ ਦੇ ਸਕਦੇ, ਉਹਨਾਂ ਨੇ ਸਾਡੇ ਵਾਸਤੇ ਕੀ ਕੁਝ ਨਹੀਂ ਕੀਤਾ। ਬਹੁਤ ਕੁਝ ਕੀਤਾ ਉਹਨਾਂ ਨੇ ਸਾਡੇ ਵਾਸਤੇ। ਆਪਣਾ ਤਨ ਮਨ ਛੱਲੀ ਕਰਾ ਲਿਆ ਉਹਨਾਂ ਨੇ। ਆਪਾਂ ਸੁਣਦੇ ਆ ਰਹੇ ਨਾ, ਉਹ ਇੱਕ ਅਸੀਂ ਵੀਡੀਓ ਵੇਖੀ ਸੀ ਤਾਂ ਉਹ ਕਹਿੰਦੇ ਕਈਆਂ ਦੇ ਘਰ ਕੁੜੀਆਂ ਪੈਦਾ ਹੋ ਜਾਂਦੀਆਂ ਨੇ, ਕਿੰਨੀਆਂ ਲਾਈਨ ਲੱਗ ਜਾਂਦੀ ਆ, ਤਿੰਨ ਤਿੰਨ, ਚਾਰ ਚਾਰ, ਪੰਜ ਪੰਜ, ਛੇ ਛੇ। ਉਹ ਕਹਿੰਦੇ ਇਹ ਕੁੜੀਆਂ ਨੂੰ ਸਾਂਭਣ ਦੀ ਔਕਾਤ ਸਾਰਿਆਂ ਦੀ ਨਹੀਂ ਹੁੰਦੀ, ਜਿਨ੍ਹਾਂ ਦੀ ਔਕਾਤ ਹੁੰਦੀ ਹੈ ਨਾ, ਇਹ ਕੁੜੀਆਂ ਵੀ ਉਹਨਾਂ ਨੂੰ ਮਿਲਦੀਆਂ। ਤੇ ਵਾਕਈ ਹੀ ਉਹ ਗੱਲ ਠੀਕ ਆ। ਇਸੇ ਤਰ੍ਹਾਂ ਜਿਹੜੇ ਬੱਚੇ ਮਾਂ ਪਿਓ ਦੇ ਨਾਲ ਰਹਿੰਦੇ ਆ, ਉਹਨਾਂ ਨੂੰ ਵਿਆਹ ਹੋਣ ਤੋਂ ਬਾਅਦ ਵੀ ਆਪਣਾ ਮੰਨਦੇ ਆ, ਧੰਨ ਦੇ ਉਹ ਬੱਚੇ ਆ। ਤੇ ਮਾਲਕ ਅਜਿਹੇ ਬੱਚਿਆਂ ਤੇ ਹਮੇਸ਼ਾ ਹੀ ਆਪਣਾ ਜਿਹੜਾ ਹੱਥ ਦੇ ਕੇ ਰੱਖਣ, ਕਿਉਂਕਿ ਜਿਨ੍ਹਾਂ ਨੇ ਛੱਡਣਾ ਵਾਹਿਗੁਰੂ ਉਹਨਾਂ ਦੇ ਅੰਦਰ ਸੋਚ ਹੀ ਅਜਿਹੀ ਪੈਦਾ ਹੋਣੀ ਆ ਕਿ ਉਹਨਾਂ ਨੇ ਛੱਡ ਹੀ ਜਾਣਾ। ਤੇ ਜਿਵੇਂ ਆਪਾਂ ਵਿਚਾਰ ਕੀਤੀ ਆ ਕਿ ਉਹ ਛੱਡਦੇ ਕਿਹਨਾਂ ਕਰਕੇ ਆ, ਇਹ ਸਾਰਿਆਂ ਨੂੰ ਪਤਾ। ਬਸ ਅਸੀਂ ਕਈ ਗੱਲਾਂ ਲੁਕੋ ਲੈਂਦੇ ਆ ਕਿ ਨਹੀਂ, ਇਹ ਗੱਲਾਂ ਜ਼ਾਹਰ ਨਹੀਂ ਕਰਨੀਆਂ, ਪਰ ਸਾਰੇ ਪਾਸੇ ਅਜਿਹਾ ਚੱਲਦਾ। ਵਾਹਿਗੁਰੂ। ਆ ਹੁਣ ਦੋ ਮਿੰਟ ਆਪਾਂ ਅਭਿਆਸ ਕਰ ਲਈਏ ਤਾਂ ਜੋ ਮਨ ਦੇ ਵਿੱਚ ਉਸ ਮਾਲਕ ਦੀ ਯਾਦ ਬਣੀ ਰਵੇ, ਯਾਦ ਨਾ ਵਿਖਰੇ। ਨਹੀਂ ਤਾਂ ਜਿੱਦਾਂ ਦਾ ਸਮਾਂ ਚੱਲਦਾ ਆ, ਉਸ ਮਾਲਕ ਦੀ ਜਿਹੜੀ ਯਾਦ ਆ ਬਹੁਤ ਜਲਦੀ ਵਿਸਰ ਜਾਂਦੀ ਆ। ਆ ਦੋ ਮਿੰਟ ਅਭਿਆਸ ਕਰ ਲਈਏ, ਮਨ ਨੂੰ ਜੋੜ ਲਈਏ ਮਾਲਕ ਦੇ ਨਾਲ। ਵਾਹਿਗੁਰੂ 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 Guru Waheguru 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 Waheguru. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵਾਹਿਗੁਰੂ, ਸਾਡੇ ਮਨ ਦੇ ਵਿੱਚ ਇਹ ਵਿਚਾਰਾਂ ਤਾਂ ਆ ਗਈਆਂ ਕਿ ਅਸੀਂ ਉਸ ਆਪਣੇ ਮਾਤਾ ਪਿਤਾ ਨੂੰ ਚੱਕ ਕੇ ਬਾਹਰ ਮਾਰੀਏ, ਪਰ ਕਦੀ ਆਪਾਂ ਇਹ ਨਹੀਂ ਸੋਚਿਆ ਕਿ ਜੋ ਅੱਜ ਸਮਾਂ ਸਾਡੇ ਮਾਂ ਪਿਓ ਦੇ ਉੱਤੇ ਆ, ਉਹ ਬਜ਼ੁਰਗ ਹੋ ਗਏ ਆ, ਕੰਮਕਾਰ ਨਹੀਂ ਕਰ ਸਕਦੇ, ਇਹ ਸਮਾਂ ਸਾਡੇ ਉੱਤੇ ਵੀ ਆਵੇਗਾ। ਜਿੱਦਾਂ ਅੱਜ ਆਪਾਂ ਆਪਣੇ ਮਾਂ ਪਿਓ ਦੇ ਨਾਲ ਕਰਦੇ ਆ, ਕੱਲ੍ਹ ਨੂੰ ਸਾਡੀ ਔਲਾਦ ਵੀ ਸਾਡੇ ਨਾਲ ਅਜਿਹਾ ਕਰ ਸਕਦੀ ਆ। ਤੇ ਮਹਾਰਾਜ ਤਾਂ ਕਹਿੰਦੇ ਆ ਕਿ ਜੋ ਤੁਸੀਂ ਬੀਜ ਲਓਗੇ ਉਹੀ ਤੁਸੀਂ ਖਾਣਾ ਆ। ਖਾਣਾ ਵੀ ਤਾਂ ਆਪਾਂ ਉਹੀ ਕੁਝ ਆ ਜੋ ਬੀਜਾਂਗੇ। ਜਦ ਅਸੀਂ ਬੀਜੇ ਇਹ ਲਿਆ, ਆਪਣੇ ਅੰਦਰ ਵਿਚਾਰ ਭਰ ਭਰ ਕੇ ਵਿਚਾਰਾਂ ਦਾ ਮੰਡਲ ਇੱਕ ਅਜਿਹਾ ਬਣਾ ਲਿਆ ਕਿ ਅਸੀਂ ਆਪਣੇ ਮਾਂ ਪਿਓ ਦੀ ਸੇਵਾ ਨਹੀਂ ਕਰਨੀ, ਪਿੱਛੇ ਹਟ ਗਏ ਅਸੀਂ। ਅਸੀਂ ਕਿਉਂ ਸੇਵਾ ਕਰੀਏ, ਇਹ ਮਾਂ ਪਿਓ ਨੇ ਸਾਡੇ ਵਾਸਤੇ ਕੀਤਾ ਕੀ ਆ, ਹਨਾ? ਜਦ ਕਿ ਸਾਰਾ ਕੁਝ ਆਪਾਂ ਉਹਨਾਂ ਕੋਲੋਂ ਲੈ ਕੇ ਹੰਢਾ ਕੇ ਫਿਰ ਵੀ ਮੁੱਕਰ ਗਏ ਕਿ ਨਹੀਂ, ਇਹ ਕੀਤਾ ਕੀ ਆ। ਵਾਹਿਗੁਰੂ, ਸਮਾਂ ਹਜੇ ਸਮਾਂ ਠੀਕ ਆ, ਉਹ ਸਮਾਂ ਨਹੀਂ ਆਇਆ, ਪਰ ਇੱਕ ਦਿਨ ਉਹ ਸਮਾਂ ਆਵੇਗਾ। ਆਪਾਂ ਪਿੱਛੇ ਇਹੀ ਕੁਝ ਦੇਖਦੇ ਆਏ ਹਾਂ ਕਿ ਜਿਨ੍ਹਾਂ ਬੱਚਿਆਂ ਨੇ ਆਪਣੇ ਮਾਂ ਪਿਓ ਨੂੰ ਲੋੜ ਪੈਣ ਤੇ ਹੱਥ ਨਹੀਂ ਵਧਾਇਆ, ਉਹਨਾਂ ਦੀ ਮਦਦ ਨਹੀਂ ਕੀਤੀ, ਉਹਨਾਂ ਦਾ ਸਹਾਰਾ ਨਹੀਂ ਬਣੇ ਬੁਢੇਪੇ ਦਾ, ਜਦੋਂ ਸਮਾਂ ਘੁੰਮ ਕੇ ਆਉਂਦਾ ਆ ਉਸ ਤੋਂ ਵੀ ਜ਼ਿਆਦਾ ਭਿਆਨਕ ਆਉਂਦਾ ਆ। ਆਪਾਂ ਪਿੱਛੇ ਦੇਖ ਚੁੱਕੇ ਹਾਂ। ਸੋ ਵਾਹਿਗੁਰੂ, ਆਪਾਂ ਅਜਿਹੇ ਵਿਚਾਰਾਂ ਤੋਂ ਪਰੇ ਹਟਣਾ ਆ। ਸੋ ਅਜਿਹੇ ਵਿਚਾਰਾਂ ਤੋਂ ਜੇ ਅਸੀਂ ਸਿਮਰਨ ਕਰਾਂਗੇ ਮਾਲਕ ਦਾ, ਤਾਂ ਹੀ ਆਪਾਂ ਇਹ ਤੋਂ ਪਿੱਛੇ ਹਟ ਸਕਦੇ ਹਾਂ। ਨਹੀਂ ਤਾਂ ਵਾਹਿਗੁਰੂ ਆਪਾਂ ਇਹਨਾਂ ਵਿਚਾਰਾਂ ਦੇ ਵਿੱਚ ਪੈ ਕੇ ਤਾਂ ਅਸੀਂ ਵੀ ਉਹੀ ਕੁਝ ਕਰਾਂਗੇ ਜੋ ਆਪਾਂ ਸੰਸਾਰ ਦੇ ਆਲੇ ਦੁਆਲੇ ਦੇਖਦੇ ਪਏ ਹਾਂ। ਤੇ ਆਪਾਂ ਉਹ ਕਰਨਾ ਹੈ ਜੋ ਸਾਨੂੰ ਗੁਰੂ ਹੁਕਮ ਦਿੰਦਾ ਆ ਕਿ ਅਸੀਂ ਸਿਮਰਨ ਕਰਨਾ ਹੈ। ਜੇ ਸਿਮਰਨ ਕਰਾਂਗੇ ਤਾਂ ਆਪਾਂ ਅਜਿਹੇ ਵਿਚਾਰਾਂ ਤੋਂ ਬਚੇ ਰਵਾਂਗੇ। ਸਾਡੇ ਅੰਦਰ ਇੱਕ ਨਿਰਮਲ ਸੋਚ ਆਵੇਗੀ, ਦਇਆ ਭਾਵਨਾ ਆਵੇਗੀ। ਅਸੀਂ ਹਰ ਸਮੇਂ ਦਇਆ ਭਾਵਨਾ ਦੇ ਵਿੱਚ ਰਵਾਂਗੇ ਤੇ ਇਹੀ ਦਇਆ ਮਾਂ ਪਿਓ ਦੀ ਸੇਵਾ ਕਰਾਵੇਗੀ। ਸਾਨੂੰ ਆਪਣੇ ਮਾਂ ਪਿਓ ਨੂੰ ਛੱਡਣਾ ਨਹੀਂ ਚਾਹੀਦਾ। ਅੱਜ ਜੇ ਸਮਾਂ ਆ ਗਿਆ ਆ ਤਾਂ ਸਾਨੂੰ ਅੱਗੇ ਵਧਣਾ ਚਾਹੀਦਾ, ਉਹਨਾਂ ਦੀ ਸੇਵਾ ਕਰਨੀ ਚਾਹੀਦੀ ਆ। ਜਿੱਥੇ ਅਸੀਂ ਦਸ ਰੋਟੀਆਂ ਆਪਣੀਆਂ ਲਾਹੁੰਦੇ ਆ, ਦੋ ਚਾਰ ਰੋਟੀਆਂ ਲਾਹੁਣ ਦੇ ਨਾਲ ਕੋਈ ਵੀ ਫਰਕ ਨਹੀਂ ਪੈਂਦਾ। ਜਿੱਥੇ ਅਸੀਂ ਹੋਰ ਬਾਕੀ ਚੀਜ਼ਾਂ ਖਾਂਦੇ ਆ, ਆਉਂਦੇ ਜਾਂਦੇ ਆ, ਸੋ ਆਪਣੇ ਮਾਂ ਪਿਓ ਨੂੰ ਨਾਲ ਲੈ ਕੇ ਜਾਣ ਦੇ ਵਿੱਚ ਕੋਈ ਵੀ ਮਾੜੀ ਗੱਲ ਨਹੀਂ ਹੈ। ਸੋ ਅੱਜ ਦੀ ਵਿਚਾਰ ਵਾਹਿਗੁਰੂ ਜੇ ਆਪ ਜੀ ਨੂੰ ਵਧੀਆ ਲੱਗੇ ਤਾਂ ਅੱਗੇ ਸ਼ੇਅਰ ਵੀ ਕਰਨਾ ਤੇ ਵੀਡੀਓ ਨੂੰ ਲਾਈਕ ਕਰਨਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ।